ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਵਲੌਗ ਦੀ ਸ਼ੁਰੂਆਤ ਜੀ ਇੱਧਰ ਰੱਖ ਲਿਆ ਸੀ ਆਪਾਂ ਪਾਣੀ, ਜਿਹੜਾ ਪਾਣੀ ਮੈਂ ਬਣਾਉਂਦੀ ਹੁੰਦੀ ਹਾਂ ਸਵੇਰੇ। ਤੁਸੀਂ ਅੱਜ ਕੱਲ੍ਹ ਦੇਖਦੇ ਹੋ ਕਿ ਸਵੰਜਣਾ ਵਾਲਾ ਪਾਣੀ ਬਣਾਉਂਦੀ ਹਾਂ। ਸਵੰਜਣਾ ਦੇ ਪੱਤੇ ਪਾਤੇ। ਹੁਣ ਇਹਦੇ ਵਿੱਚ ਕਰ ਦਾਂਗੇ ਆਪਾਂ ਅਦਰਕ ਕੱਦੂਕਸ। ਇਹ ਵਾਲਾ ਪਾਣੀ ਬਹੁਤ ਵਧੀਆ ਹੈ, ਗੋਡਿਆਂ ਲਈ ਵੀ ਬਹੁਤ ਵਧੀਆ ਰਹਿੰਦਾ, ਦਰਦਾਂ ਲਈ ਵੀ ਤੇ weight lose ਲਈ ਤਾਂ ਹੈਗਾ ਹੀ ਹੈਗਾ, ਠੀਕ ਹੈ ਜੀ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈਗੀ ਨਾ, ਤਾਂ ਤੁਸੀਂ ਇਹ ਵਾਲਾ ਪਾਣੀ ਜ਼ਰੂਰ ਬਣਾ ਕੇ ਪੀਆ ਕਰੋ, ਬੋਇਲਡ ਕਰਕੇ ਕੋਸਾ ਕੋਸਾ ਪਾਣੀ ਵਧੀਆ ਰਹਿੰਦਾ। ਆ ਦੇਖੋ ਜੀ, ਅਦਰਕ ਕਰ ਲਿਆ ਕੱਦੂਕਸ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ, ਠੀਕ ਹੈ ਜੀ, ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਜਵੈਣ। ਇੱਦਾਂ ਕਰਕੇ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਉਬਾਲੇ ਦੇ ਲੈਣੇ, ਬੋਇਲਡ ਕਰ ਲੈਣਾ ਵਧੀਆ ਤਰੀਕੇ ਨਾਲ। ਹੁਣ ਆਪਾਂ ਰਿੱਝਣਾ ਰੱਖ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਪਾਣੀ ਨੂੰ ਚੰਗੀ ਤਰ੍ਹਾਂ ਰਿਝਾ ਲੈਣਾ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਰੰਗ ਵੀ ਪਲਟੀ ਹੋ ਗਿਆ ਤੇ ਬਹੁਤ ਸੋਹਣਾ ਪਾਣੀ ਮਤਲਬ ਬਣ ਜਾਂਦਾ ਹੈ। ਇਹ ਟੇਸਟਲੈਸ ਵੀ ਨਹੀਂ ਹੁੰਦਾ, ਵਧੀਆ ਹੁੰਦਾ। ਤੁਸੀਂ ਇਹ ਬਣਾਇਓ ਤੇ ਪੀ ਕੇ ਦੇਖਿਓ, ਠੀਕ ਹੈ ਜੀ। ਬਾਕੀ ਆ ਦੇਖੋ, ਇਸੇ ਤਰੀਕੇ ਨਾਲ ਤੁਸੀਂ ਇਹ ਵਾਲਾ ਪਾਣੀ ਬਣਾ ਸਕਦੇ ਹੋ ਤੇ ਜੋ ਕਿ ਤੁਹਾਡੇ ਬਹੁਤ ਸਾਰੇ ਇਹਦੇ ਨਾਲ ਫਾਇਦੇ ਵੀ ਹੋਣਗੇ। ਮੈਨੂੰ ਦਿਖਣਾ ਹੀ ਨਹੀਂ।
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀ। ਅੱਜ ਕੱਲ੍ਹ ਜਿਵੇਂ ਆਪਾਂ ਨੂੰ ਕਈ ਵਾਰੀ ਅਕਸਰ ਹੁੰਦਾ ਨਾ, ਕੋਈ ਸਬਜ਼ੀ ਖਾਣ ਨੂੰ ਨਹੀਂ ਮਿਲਦੀ ਹੈ ਨਾ, ਸਬਜ਼ੀ ਸੁੱਝਦੀ ਨਹੀਂ ਹੈਗੀ, ਤੇ ਫਟਾਫਟ ਆਪਾਂ ਦੇਖੋ ਆਹ ਸਬਜ਼ੀ ਬਣਾ ਸਕਦੇ ਹਾਂ। ਤੁਸੀਂ ਵੀ ਬਣਾਉਂਦੇ ਹੋਣੇ ਬਹੁਤ ਸਾਰੇ, ਮੈਂ ਨਹੀਂ ਕਹਿੰਦੀ ਨਹੀਂ ਬਣਾਉਂਦੇ, ਬਹੁਤ ਸਾਰੇ ਬਣਾਉਂਦੇ। ਤੇ ਮੈਂ ਬਣਾਉਣ ਲੱਗੀ ਸੀ ਦਹੀਂ ਵਾਲੀ ਸਬਜ਼ੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਦੇਖੋ ਤੇਲ ਲੈ ਲਿਆ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਠੀਕ ਹੈ ਜੀ। ਤੇਲ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਨਾ ਜੀਰਾ ਸਿੱਟ ਦੇਣਾ ਇਹਦੇ ਵਿੱਚ। ਜੀਰਾ ਪਾ ਕੇ ਫਿਰ ਥੋੜ੍ਹੇ ਜਿਹੇ ਦੋ ਤਿੰਨ ਕਲੀਆਂ ਇਹਦੇ ਵਿੱਚ ਲਸਣ ਦੀਆਂ ਪਕਾ ਲੈਣੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਪਾ ਦੇਣੇ ਜੀ ਪਿਆਜ਼। ਪਿਆਜ਼ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣੇ, ਜਿਵੇਂ ਆਪਾਂ ਨੋਰਮਲ ਤੜਕਾ ਭੁੰਨਦੇ ਆ ਨਾ, ਇੱਦਾਂ ਭੁੰਨ ਲੈਣਾ, ਠੀਕ ਹੈ ਜੀ। ਭੁੰਨ ਕੇ ਉਹਨੂੰ ਫਿਰ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਲੱਗਦਾ ਜੇ ਕਿ ਕੱਚੇ ਕੱਚੇ ਰੱਖਣੇ, ਤੁਸੀਂ ਪਿਆਜ਼ ਕੱਚੇ ਵੀ ਰੱਖ ਸਕਦੇ ਹੋ, ਜੇ ਰਾੜਨੇ ਤੇ ਰਾੜ ਵੀ ਸਕਦੇ ਹੋ, ਠੀਕ ਹੈ। ਤੇ ਆਹ ਲਓ ਜੀ, ਆਪਾਂ ਪਿਆਜ਼ਾਂ ਨੂੰ ਹੁਣ ਵਧੀਆ ਤਰੀਕੇ ਨਾਲ ਕਰਕੇ ਹੁਣ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ, ਜਿਵੇਂ ਤੁਹਾਡੇ ਲੱਗਦਾ ਨਾ ਪਿਆਜ਼ ਪੱਕ ਗਏ ਆ, ਤੇ ਫਿਰ ਥੋੜ੍ਹਾ ਜਿਹਾ ਨਮਕ, ਮਿਰਚ, ਹਲਦੀ, ਮਸਾਲਾ ਜੋ ਤੁਸੀਂ ਪਾਉਣਾ ਆਪਣੇ ਟੇਸਟ ਲਈ ਪਾ ਸਕਦੇ ਹੋ, ਠੀਕ ਹੈ। ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਫਿਰ, ਠੀਕ ਹੈ। ਤੇ ਇੱਦਾਂ ਹੀ ਕਰਕੇ ਫਿਰ ਮੈਂ ਪਾ ਕੇ, ਅਸੀਂ ਸੇਂਧਾ ਨਮਕ ਵਰਤਦੇ ਹੁੰਦੇ ਹਾਂ, ਸੇਂਧਾ ਨਮਕ ਬਹੁਤ ਵਧੀਆ ਹੁੰਦਾ, ਜਿਹੜਾ ਪਿੰਕ ਸਾਲਟ ਹੁੰਦਾ, ਤੇ ਤੁਸੀਂ ਵੀ ਇਹ ਯੂਜ਼ ਕਰਿਆ ਕਰੋ। ਜ਼ਿਆਦਾਤਰ ਭੈਣਾਂ ਨਾ, ਮਤਲਬ ਅੱਜ ਕੱਲ੍ਹ ਕਹਿੰਦੇ ਨਾ ਦੂਸਰਾ ਨਮਕ ਸਾਨੂੰ ਬਹੁਤ ਨੁਕਸਾਨ ਦਿੰਦਾ। ਤੇ ਥੋੜ੍ਹੀ ਜਿਹੀ ਦੇਗੀ ਮਿਰਚ, ਸੇਂਧਾ ਨਮਕ, ਥੋੜ੍ਹਾ ਗਰਮ ਮਸਾਲਾ, ਥੋੜ੍ਹੀ ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ, ਠੀਕ ਹੈ ਜੀ। ਪਕਾ ਕੇ ਫਿਰ ਹੁਣ ਇਹਨੂੰ ਨਾ, ਮਤਲਬ ਹਲਦੀ ਦਾ ਕੱਚਾਪਨ ਨਹੀਂ ਦਿਖਣਾ ਚਾਹੀਦਾ। ਤੇ ਜਦੋਂ ਤੁਹਾਨੂੰ ਲੱਗਦਾ ਨਾ ਕਿ ਮਸਾਲਾ ਭੁੱਜ ਜਾਣਾ, ਤੇ ਇਹਨੂੰ ਗਰਮ ਗਰਮ ਮਸਾਲੇ ਦੇ ਵਿੱਚ ਦਹੀਂ ਤੁਸੀਂ ਫੈਂਟ ਲੈਣਾ। ਦਹੀਂ ਪਾਉਣਾ ਨਹੀਂ ਗਾ, ਠੀਕ ਹੈ, ਇੱਕਦਮ ਨਹੀਂ ਪਾਉਣਾ।
ਤੇ ਆਹ ਦੇਖੋ ਜੀ, ਮੈਂ ਚੰਗੀ ਤਰ੍ਹਾਂ ਭੁੰਨ ਲਿਆ ਇਹਨੂੰ, ਭੁੱਜ ਗਿਆ ਨਾ ਮਸਾਲਾ। ਹੁਣ ਆਪਾਂ ਇਹਨੂੰ ਠੰਡਾ ਕਰਨ ਲਈ ਗੈਸ ਬੰਦ ਕਰ ਦਾਂਗੇ, ਠੀਕ ਹੈ ਜੀ। ਗੈਸ ਸਾਡਾ ਬੰਦ ਹੋ ਜਾਏਗਾ ਨਾ, ਤੇ ਇਹ ਮਸਾਲਾ ਵੀ ਤਦ ਤੱਕ ਸਾਡਾ ਵਧੀਆ ਤਰੀਕੇ ਨਾਲ ਠੰਡਾ ਹੋ ਜਾਏਗਾ, ਠੀਕ ਹੈ ਗਾਇਸ। ਇਸ ਤਰ੍ਹਾਂ ਕਰਕੇ ਜੇਕਰ ਤੁਸੀਂ ਇਹਦੇ ਵਿੱਚ, ਕਈ ਭੈਣਾਂ ਪਸੰਦ ਕਰਦੇ ਟਮਾਟਰ ਪਾਣਾ, ਤੇ ਨਹੀਂ, ਮੈਨੂੰ ਟਮਾਟਰ ਪਾਣਾ ਪਸੰਦ ਨਹੀਂ ਹੈਗਾ, ਤੇ ਬਿਨਾਂ ਟਮਾਟਰ ਤੋਂ ਹੀ ਬਣਾ ਕੇ ਦੇਖਿਓ, ਦਹੀਂ ਫਟਦਾ ਵੀ ਨਹੀਂ ਤੇ ਦਹੀਂ ਬਹੁਤ ਹੀ ਟੇਸਟੀ ਬਣਦਾ, ਠੀਕ ਹੈ। ਤੁਸੀਂ ਬਣਾਇਓ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਦੇਖੋ ਜੀ, ਬਿਲਕੁਲ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿੱਤਾ, ਠੀਕ ਹੈ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਦਹੀਂ। ਆਹ ਦੇਖੋ ਜੀ, ਦਹੀਂ ਮੈਂ ਫੈਂਟ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਠੰਡਾ ਹੋਣ ਤੇ ਇਹਨੂੰ ਦਹੀਂ ਪਾ ਕੇ ਚੰਗੀ ਤਰ੍ਹਾਂ ਥੋੜ੍ਹਾ ਨਾਲ ਦੀ ਨਾਲ ਨਾ ਰਲਾ, ਮਤਲਬ ਕੜਛੀ ਜਿਹੀ ਮਾਰਦੇ ਜਾਣਾ। ਕਈ ਵਾਰੀ ਹੁੰਦਾ ਨਾ ਗਰਮ ਜਿਹਾ ਹੋਵੇ ਤੇ ਦਹੀਂ ਫਟ ਜਾਂਦਾ, ਤੇ ਇੱਦਾਂ ਰਲਾਉਂਦੇ ਰਲਾਉਂਦੇ ਦੇਖਿਓ, ਤੁਹਾਡਾ ਦਹੀਂ ਬਿਲਕੁਲ ਨਹੀਂ ਫਟੇਗਾ। ਤੇ ਤੁਸੀਂ ਯਕੀਨ ਮੰਨਿਓ, ਬੱਚਿਆਂ ਨੂੰ ਖਾ ਕੇ ਦੇਖਿਓ, ਖਵਾ ਕੇ ਦੇਖਿਓ, ਇਹ ਵਾਲਾ ਬਹੁਤ ਟੇਸਟੀ ਲੱਗਦਾ। ਮੇਰੇ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ, ਕਿਉਂਕਿ ਕੋਈ ਸਬਜ਼ੀ ਨਾ ਮਿਲੇ ਤੇ ਦਹੀਂ ਤੁਸੀਂ ਤੜਕ ਸਕਦੇ।
ਤੇ ਲਓ ਗਾਇਜ਼, ਆ ਦੇਖੋ ਜੀ, ਗਰਮ ਮਸਾਲਾ ਲਿਆਂਦਾ। ਇਹਦੇ ਵਿੱਚ ਆਪਾਂ ਦੇਖੋ ਸਾਬਤ ਧਨੀਆ, ਠੀਕ ਹੈ ਜੀ, ਜਵੈਣ ਹੈ, ਮੋਟੀਆਂ ਮਿਰਚਾਂ ਹੈ, ਫੁੱਲ ਹੈ, ਜਵਿੱਤਰੀ ਫੁੱਲ ਜਿਹਨੂੰ ਬੋਲ ਦਿੰਦੇ ਆ, ਹੈ ਨਾ ਜੀ। ਬਹੁਤ ਕੁਝ ਲਿਆਂਦਾ ਹੋਇਆ। ਦੇਖੋ, ਮਤਲਬ ਸਾਰਾ ਸਮਾਨ, ਤੇਜ਼ ਪੱਤਾ ਵਗੈਰਾ, ਲੌਂਗ, ਜੈਫਲ ਹੈ, ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹ ਵਾਲਾ ਬਣਾਉਂਦੇ ਹੁੰਦੇ ਆ ਮਸਾਲਾ। ਤੇ ਇਹਨੂੰ ਆਪਾਂ ਲਗਵਾਵਾਂਗੇ ਸਭ ਤੋਂ ਪਹਿਲਾਂ ਧੁੱਪ, ਫੇਰ ਆਪਾਂ ਇਹਨੂੰ ਸੁਕਾ ਕੇ ਪੀਸਾਂਗੇ ਚੰਗੀ ਤਰ੍ਹਾਂ। ਸੁੰਡ ਵਗੈਰਾ ਸਾਰਾ ਕੁਝ ਪਾਇਆ ਹੋਇਆ, ਕਾਲੀਆਂ ਮਿਰਚਾਂ ਨੇ, ਬਹੁਤ ਕੁਛ ਹੈ ਜੀ। ਇਹ ਚੀਜ਼ਾਂ ਪਾ ਕੇ ਆਪਣਾ ਘਰ ਦਾ ਮਸਾਲਾ ਆਪਣੇ ਘਰ ਦੇ ਬਣਿਆ ਮਤਲਬ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਮਿਲਾਵਟ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਆਪਾਂ ਬਾਹਰ ਦਾ ਨਹੀਂ ਲੈਂਦੇ। ਇਹ ਪੀਸਣ ਲੱਗੇ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਪਹਿਲਾਂ ਦਿਖਾ ਦੇਵਾਂ। ਇਹਨੂੰ ਆਪਾਂ ਹਲੇ ਧੁੱਪ ਲਗਵਾਉਣੀ ਹੈ ਜੀ।
ਤੇ ਲਓ ਜੀ, ਇਹਨੂੰ ਧੁੱਪ ਚੰਗੀ ਤਰ੍ਹਾਂ ਲਗਵਾ ਲਈ ਸੀਗੀ, ਠੀਕ ਹੈ। ਜੀਰਾ ਵਗੈਰਾ, ਦਾਲਚੀਨੀ ਵਗੈਰਾ, ਸਾਰੀਆਂ ਚੀਜ਼ਾਂ ਤੁਸੀਂ ਵਧੀਆ ਤਰੀਕੇ ਨਾਲ, ਲੌਂਗ, ਇਲਾਇਚੀ, ਸਾਰਾ ਚੀਜ਼ ਮਿਕਸ ਕਰਕੇ ਆਪ ਬਣਾਇਆ ਕਰੋ ਮਸਾਲਾ, ਕਿਉਂਕਿ ਘਰ ਦੀ ਚੀਜ਼ ਵਰਗੀ ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਰੀਸ ਨਹੀਂ। ਆਹ ਦੇਖੋ ਜੀ, ਆਪਾਂ ਇੱਧਰ ਪੀਸਣ ਲੱਗ ਗਏ ਸੀ। ਤੇ ਆਹ ਦੇਖੋ, ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਜਿਵੇਂ ਤੁਸੀਂ ਮਸਾਲਾ ਵਗੈਰਾ ਬਣਾਉਂਦੇ ਹੋ, ਕੁਝ ਬਣਾਉਂਦੇ, ਸਾਨੂੰ ਦੱਸਿਆ ਕਰੋ। ਤੇ ਦੇਖੋ, ਘਰ ਦਾ ਮਸਾਲਾ ਬਣਿਆ ਹੋਇਆ ਤੇ ਖੁਸ਼ਬੂ ਬਹੁਤ ਵਧੀਆ ਹੁੰਦੀ ਹੈ। ਤੇ ਲਓ ਗਾਇਜ਼, ਅੱਜ ਮਿਲਾਨੇ ਆ ਤੁਹਾਨੂੰ ਸਰਦਾਰ ਜੀ ਨਾਲ। ਬਹੁਤ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਹੈ ਕਿ ਅਸੀਂ ਤੁਹਾਡੇ ਨਾਲੋਂ ਵੀ ਵਧੀਆ ਬਣਾ ਖਾ ਰਹੇ ਹਾਂ, ਠੀਕ ਹੈ ਜੀ। ਆਹ ਦੇਖ ਲਓ, ਸਰਦਾਰ ਜੀ ਵੀ ਹੁਣ ਪੂਰੇ ਵਲੌਗਰ ਬਣਨ ਲੱਗੇ ਆ। ਤੇ ਦੇਖ ਲਓ, ਸਪੈਸ਼ਲ ਵੀਡੀਓ ਬਣਾ ਕੇ ਮੈਨੂੰ ਭੇਜੀ ਹੈ ਕਿ ਅਸੀਂ ਕੀ ਕੁਝ ਬਣਾਉਂਦੇ ਆ ਤੇ ਖਾਂਦੇ ਆ, ਮੇਰੇ ਪਿੱਛੋਂ ਐਸ਼ ਕਰ ਰਹੇ ਆ। ਤੇ ਬਾਕੀ ਜਿਵੇਂ ਕਿ ਤੁਸੀਂ ਦੇਖਦੇ ਹੀ ਹੋ ਨਾ, ਸਰਦਾਰ ਜੀ ਦੀ ਵੀਡੀਓ ਮੈਂ ਪਹਿਲਾਂ ਵੀ ਕਈ ਵਾਰੀ ਸ਼ੇਅਰ ਕੀਤੀ ਹੈ। ਤੇ ਵੈਸੇ ਵੀ ਉਹਨਾਂ ਨੂੰ ਸਬਜ਼ੀ ਦਾ ਬਹੁਤ ਸ਼ੌਂਕ ਹੈ, ਪਰ ਹਾਂ, ਔਖੀ ਹੁੰਦੀ ਹੈ, ਠੀਕ ਹੈ ਜੀ। ਕਹਿੰਦੇ ਹੁੰਦੇ ਨੇ ਇੱਕ ਔਰਤ ਬਿਨਾਂ ਘਰ ਦਾ ਥੋੜ੍ਹੀ ਔਖੀ ਤਾਂ ਹੁੰਦੀ ਹੈ। ਬਸ ਮੈਂ ਹੁਣ ਜਾਵਾਂਗੀ ਤੇ ਦੇਖਾਂਗੀ ਜੀ। ਬਾਕੀ ਬਹੁਤ ਵਧੀਆ ਰਹਿ ਰਿਹਾ, ਖਾ ਰਿਹਾ, ਤੇ ਮੈਨੂੰ ਹੁਣ ਚਿੜਾਉਂਦੇ ਆ ਕਿ ਆਹ ਦੇਖ ਲੈ, ਅਸੀਂ ਕਿੰਨੀ ਵਧੀਆ ਸਬਜ਼ੀ ਬਣਾਉਂਦੇ ਆ। ਤੇ ਲਓ ਜੀ, ਤੁਸੀਂ ਵੀ ਦੇਖੋ ਉਹਨਾਂ ਦੀ ਆਲੂ ਗੋਭੀ ਦੀ ਸਬਜ਼ੀ ਟੇਸਟ ਕਰੋ।
ਇਹ ਗਰਮ ਪਾਣੀ 'ਚ ਅਸੀਂ ਗੋਭੀ, ਗਰਮ ਪਾਣੀ 'ਚ ਕੱਢੀ ਗੋਭੀ।
ਉਬਾਲ ਲਈ।
ਉਬਾਲ ਲਈ ਹੈ।
अब पड़ेगा इसमें टमाटर, हरी मिर्चें, अदरक लहसुन ਪਾ दिया है।
कैमरा बड़ा हिल रहा है।
प्याज ਪਾ दिए हैं। अब की बार देखेंगे, मेथी भी ਪਾਈ थोड़ी सी, थोड़ी सी मेथी ਪਾਈ है, थोड़ी सी जवैन ਪਾਈ है। बाई बादी से, गोभी से बचेंगे। ਲਓ ਜੀ, ਟਮਾਟਰ ਤੇ ਹਰੀ ਮਿਰਚਾਂ ਅਸੀਂ ਪਾਉਣ ਲੱਗੇ ਆਂ। ਇਹ ਦੇਖੋ ਜੀ, ਟਮਾਟਰ ਤੇ ਹਰੀ ਮਿਰਚਾਂ ਪਾਤੀਆਂ, ਬਰਾਊਨ ਹੋ ਗਿਆ ਪਿਆਜ਼। ਹੁਣ ਪਾਵਾਂਗੇ ਇਹਦੇ ਨੂਣ, ਹਲਦੀ, ਮਸਾਲਾ। ਠੀਕ। ਰਜਿੰਦਰ ਕੌਰ का ब्लॉग ਅਸੀਂ ਬਣਾ ਰਹੇ ਹਾਂ। ਰਜਿੰਦਰ ਕੌਰ ਬੈਠੀ ਹੈ ਚੰਡੀਗੜ੍ਹ। ਅਸੀਂ ਹੁਣ ਪਾਉਣ ਲੱਗੇ ਹਾਂ ਆਲੂ, ਥੋੜ੍ਹੇ ਜਿਹੇ ਫਰਾਈ ਕਰਕੇ ਫਿਰ ਗੋਭੀ ਪਾਵਾਂਗੇ। ਇਹ ਪਾਤੇ ਜੀ ਆਲੂ, ਇਹ ਥੋੜ੍ਹੇ ਜਿਹੇ ਫਰਾਈ ਹੋ ਕੇ ਫਿਰ ਪਾਵਾਂਗੇ ਗੋਭੀ।
ਆਲੂ ਦੇ ਛਿੱਲਕ ਨਹੀਂ ਉਤਾਰੇ ਆਪਾਂ।
ਅਸੀਂ ਨਵੇਂ ਆਲੂ ਲਿਆਂਦੇ ਸੀਗੇ, ਨਵੇਂ ਆਲੂ ਦੇ ਛਿੱਲਕ ਨਹੀਂ ਉਤਾਰੇ।
ਇਹਨੂੰ ਚੰਗੀ ਤਰ੍ਹਾਂ ਧੋ ਲਿਆ ਸੀ, ਫਿਰ ਕਟਿੰਗ ਕੀਤੀ ਇਹਨਾਂ ਦੀ।
ਇਹ ਚਾਹ, ਇੱਧਰ ਚਾਹ ਧਰੀ ਹੋਈ ਹੈ। ਹੁਣ ਪਾਉਣ ਲੱਗੇ ਹਾਂ ਇਹਦੇ 'ਚ, ਸਬਜ਼ੀ 'ਚ ਨਮਕ। ਨਮਕ ਪਾਵਾਂਗੇ ਆਪਣੇ ਸਵਾਦ ਲਈ, ਜਿੰਨਾ ਮਰਜ਼ੀ ਪਾਓ, ਘੱਟ ਪਾਓ ਚਾਹੇ ਜ਼ਿਆਦਾ ਪਾਓ। ਹੁਣ ਪਾਵਾਂਗੇ ਹਲਦੀ, ਅੱਧਾ ਚਮਚ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਇਹ ਅੱਧਾ ਚਮਚ ਗਰਮ ਮਸਾਲਾ। ਬਸ ਜੀ, ਹੋਰ ਕੁਛ ਨਹੀਂ। ਹੁਣ ਇਹਨੂੰ ਹਿਲਾਵਾਂਗੇ।
ਮਿਕਸ ਕਰਾਂਗੇ।
ਮਿਕਸ ਕਰਾਂਗੇ ਇਹਨੂੰ, ਮਸਾਲੇ ਨੂੰ, ਹਲਦੀ ਨੂੰ। ਇਹ ਕਰਤਾ ਜੀ ਮਿਕਸ। ਹੁਣ ਥੋੜ੍ਹੀ ਦੇਰ ਢੱਕਾਂਗੇ ਇਹਨੂੰ। ਇਹਨੂੰ ਢੱਕਾਂਗੇ ਥੋੜ੍ਹੀ ਦੇਰ, 5 ਮਿੰਟ ਬਾਅਦ ਫਿਰ ਪਾਵਾਂਗੇ ਗੋਭੀ।
ਚਾਹ ਪਾ ਲਈ ਕੱਪਾਂ 'ਚ।
ਲੋ ਜੀ, ਥੋੜ੍ਹੇ ਜਿਹੇ ਆਲੂ ਗਲ ਗਏ ਨੇ, ਫਰਾਈ ਹੋ ਗਏ ਆਲੂ।
ਸਾਡਾ ਲਸਣ ਤੇ ਅਦਰਕ ਦਾ ਪੇਸਟ ਥੱਲੇ ਲੱਗਣ ਲੱਗ ਗਿਆ। ਹੁਣ ਪਾਵਾਂਗੇ ਇਹਦੇ 'ਚ ਗੋਭੀ। ਆ ਜਾਓ, ਟੇਸਟ ਦੇਖੋ ਗੋਭੀ ਆਲੂ ਦਾ। ਦੀਆਂ ਆਲੂ ਗੋਭੀ ਦੀਆਂ ਟੇਸਟ ਦੇਖੋ। ਇਹਦੇ 'ਚ ਮੈਂ ਪਾਣਾ ਥੋੜ੍ਹਾ ਜਿਹਾ ਪਾਵਾਂਗੇ, ਬਸ ਛਿੱਟਾ ਹੀ ਮਾਰਨਾ ਬਸ। ਛਿੱਟਾ ਮਾਰ ਕੇ ਫਿਰ ਮਾੜਾ ਜਿਹਾ ਹਿਲਾ ਦਿਓ। ਲਓ ਜੀ, ਹੁਣ ਢੱਕ ਦਿਆਂਗੇ ਇਹਨੂੰ। ਆਹ 10 ਮਿੰਟ 'ਚ ਸਬਜ਼ੀ ਤਿਆਰ। ਹੁਣ ਪੀਵਾਂਗੇ ਅਸੀਂ ਆਰਾਮ ਨਾਲ ਬਹਿ ਕੇ। ਲਓ ਜੀ, ਸਾਡੀ ਹੋ ਗਈ ਗੋਭੀ ਤਿਆਰ। ਇਹਦੇ 'ਚ ਪਾਵਾਂਗੇ ਹੁਣ ਧਨੀਆ। ਇਹ ਦੇਖੋ, ਹਰਾ ਧਨੀਆ, ਖੁਸ਼ਬੂਦਾਰ ਧਨੀਆ। ਹੁਣ ਇਹਨੂੰ ਕਰ ਦਿਆਂਗੇ ਬੰਦ। ਲਓ ਜੀ, ਫੇਰ ਖਾਵਾਂਗੇ ਇਹਨੂੰ ਰੋਟੀ ਨਾਲ। ਚਲੋ ਜੀ।